ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਤੁਹਾਡੇ ਲਈ ਫੇਰ ਆਪਾਂ ਇੱਕ ਫਨੀ ਕਮੈਂਟਸ ਵਾਲੀ ਵੀਡੀਓ ਲੈ ਕੇ ਆਏ ਹਾਂ। ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਆਪਾਂ ਕਮੈਂਟ ਪੜ੍ਹਦੇ ਹਾਂ। ਚਲੋ ਬਾਈ, ਤੁਸੀਂ ਵੀਡੀਓ ਵੇਖੋ ਤੇ ਬਾਈ ਦੀ ਐਕਟਿੰਗ ਚੈੱਕ ਕਰਿਓ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਹੋਏ ਫਨੀ ਕਮੈਂਟ ਪੜ੍ਹਦੇ ਹਾਂ।
ਹਰ ਗਲੀ ਹਰ ਮੋੜ ਲੱਗੇ ਪਿਆ billboard, feeling like I'm a god.
Feeling like I am a ਮੋਰ ਤੇ ਚੋਰ। ਨਾਲੇ ਨੱਕ ਵੇਖ ਕਿੱਡਾ ਸਾਲੇ ਦਾ।
गजब बेइज्जती है।
ਤੇਰੇ ਜੱਟ ਦਾ ਨੀ ਤੋਂ ਖੁੱਲੀ ਥੱਪੀ ਮਾਰਾਂ ਤਾਂ ਹਾਂ ਮੇਰਾ ਨਾਂ ਮੇਰਾ ਨਾਂ।
ਤੂੰ ਹਟ ਜਾ, ਨਹੀਂ ਤਾਂ ਰਾਵਣ ਦੁਬਾਰਾ ਜਨਮ ਲੈ ਕੇ ਤੇਰੇ ਚਿੱਤਰਾਂ 'ਚ ਫਸਿਆ ਹੋਇਆ ਕਿੱਲ ਕੱਢ ਜੂਗਾ।
ਹਾਂ ਮੇਰਾ ਨਾਂ ਮੇਰਾ ਨਾਂ ਹਾਂ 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 ਹਾਂ।
ਟੱਟੀ ਵਾਲਾ ਜ਼ੋਰ ਸਾਰਾ ਰੀਲ ਤੇ ਲਾਈ ਜਾਂਦਾ, ਜੇ ਆਈ ਤਾਂ ਟੱਟੀ ਵਿਆਹ ਜਾ ਕੇ। ਨਾਲੇ ਇਹ ਪੰਜਾਂ ਚੋਂ ਕਿਹੜਾ ਕੀੜਾ ਜਿਹੜਾ ਤੈਨੂੰ ਤੰਗ ਕਰਦਾ?
ਹਰ ਗਲੀ ਹਰ ਮੋੜ ਲੱਗੇ ਪਿਆ ਬਿਲਬੋਰਡ।
ਸਿੱਧੂ ਝੁੱਡੂ।
ਨਾ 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 ਨਾ।
ਉਹ ਗੱਭਰੂ ਜਿਉਂਦੇ ਫਿਰਦੇ ਆ ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਕੋਈ ਨਾ ਵੀਰ, ਤੇਰਾ ਗਲਾ ਛੇਤੀ ਠੀਕ ਹੋ ਜੂ, ਤੂੰ ਤੇਜ਼ਾਬ ਨਾਲ ਗਰਾਰੇ ਕਰ।
ਨੀ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਖਿੱਚ ਕੇ ਰੱਖ ਕੰਮ ਮੇਰਾ ਵੀਰ, ਤੂੰ ਹੀ ਇੰਸਟਾਗ੍ਰਾਮ ਡਿਲੀਟ ਕਰਾਣੇ ਲੋਕਾਂ ਦੇ।
ਸਾਬਾਸ਼।
ਉਹ ਗੱਭਰੂ ਜਿਉਂਦੇ ਫਿਰਦੇ ਆ ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਨੈਟ ਉੱਤੇ ਆਏ ਭੋਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਇਹ ਖਾਊ ਅਰਜਨ ਢਿੱਲੋਂ ਤੋਂ ਛਾਤੀ 'ਚ ਲੱਤਾਂ।
बात तो सही है।
ਨੀ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਸੜਕਾਂ ਤੇ ਐ ਫਿਰ
ਅਰਜਨ Torsion.
ਨਾ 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 ਨਾ।
Congratulations brother, you are the successful boy.
ਗਾਣਾ ਬੇਨਤੀ ਕੀਤੀ ਜਾਂਦੀ ਹੈ।
ਨਾ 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 ਨਾ।
Full support ਆ and but best of luck. ਦਿਲ ਦਿਲ ਦਿਲ।
ਵੀਰ, ਫੁੱਲ ਸਪੋਰਟ ਨਹੀਂ, ਮੇਰੇ ਵੱਲੋਂ ਤੈਨੂੰ ਫੁੱਲ ਰਿਪੋਰਟ ਆ।
ਤਿੰਨ ਦਿਲ, ਉਹ ਵੀ ਲਾਲ ਰੰਗ ਦੇ। Thank you.
ਗਿੱਡਾ ਪੂੰਝ ਕੇ ਕਹਿੰਦਾ ਲਵ you. ਬਾਈ, ਚੰਗਾ ਜਿਹਾ ਟਾਈਮ ਵੇਖ ਕੇ ਸਟੂਡੀਓ ਵੇਚਦੇ ਆਪਦਾ।
ਮੇਰੇ ਵੀਰਾਂ ਨਾਲ ਪਿਆਰ ਕਰਨ ਲਈ ਇੰਨੀ ਸਪੋਰਟ ਕਰਦੇ ਹਨ ਤੁਸੀਂ ਮੈਨੂੰ ਸਾਰੇ ਜਣੇ। ਲਵ you ਹੈ ਤੁਹਾਡੇ ਨਾਲ ਵੀਰ ਜੀ।
ਗਾਣਾ ਗਾਈ ਜਾਂਦਾ ਕਿ ਪੰਜਾਬੀ ਦਾ ਲੇਖ ਪੜ੍ਹੀ ਜਾਂਦਾ? ਨਾਲੇ ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ।
ਲਵ you ਹੈ, ਤੁਸੀਂ ਇੰਨੇ ਪ੍ਰੀਸ਼ੀਅਸ ਟਾਈਮ ਵਿੱਚੋਂ ਟਾਈਮ ਕੱਢ ਕੇ ਕਮੈਂਟ ਕੀਤਾ ਹੈ।
ਲੱਗਦਾ ਬਈ ਬਿੱਲ ਬੋਰਡ ਤੇ ਜਾਏਗਾ ਜਿਸ ਹਿਸਾਬ ਨਾਲ ਤੇਰੀ ਆਵਾਜ਼ ਆ। ਨਾਲੇ ਬਾਈ ਜੀ, ਤੁਸੀਂ ਤਾਂ ਦਲਜੀਤ ਬਾਈ ਨੂੰ ਟਿਊਸ਼ਨ ਵੀ ਦਿਆ ਕਰੋ।
अरे कहना क्या चाहते हो?
ਉਹ ਮੈਂ ਨਹੀਂ ਚਾਹੁੰਦਾ ਕਿਸੇ ਦਾ ਕ੍ਰਸ਼ ਬਣਨਾ, ਜਿਹਦਾ ਦਿਲ ਕਰੇ ਮੈਨੂੰ ਭਰਾ ਮੰਨ ਲਓ।
ਕ੍ਰਸ਼ ਤਾਰਾਂ ਵਾਲਾ ਬਰੱਸ਼।
ਨਾ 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 ਨਾ।
ਮੈਂ ਸਭ ਛੱਡ ਦਿੰਨਾ ਆ
ਬਸ ਵੀਰ, ਇੰਨਾ ਧਿਆਨ ਰੱਖੀ, ਮੁੱਛ ਦਾ ਵਾਲ ਪੱਟ ਕੇ ਫਿੰਸੀ ਨਾ ਕਰਾ ਲਈ, ਨਾਲੇ ਲੁੱਕ ਕੇ ਰਹੀਂ, ਚੀਮਾ ਬਾਈ ਤੈਨੂੰ ਲੱਭੀ ਜਾਂਦਾ।
ਉਹ ਮੈਂ ਨਹੀਂ ਚਾਹੁੰਦਾ ਕਿਸੇ ਦਾ ਕ੍ਰਸ਼ ਬਣਨਾ, ਜਿਹਦਾ ਦਿਲ ਕਰੇ ਮੈਨੂੰ ਭਰਾ ਮੰਨ ਲਓ।
ਤੇ ਜਿਹਦਾ ਦਿਲ ਕਰੇ ਇਹਨੂੰ ਗਾਲਾਂ ਕੱਢ ਲਓ।
ਸਾਬਾਸ।
ਉਹ ਕੁੜੀ ਲੱਭੋ ਜਿਹੜੀ ਇਹਦੀ ਕਰਾਸ਼ ਆ, ਕੌਣ ਸਰਦੀਆਂ ਚ ਅੰਨੀ ਹੋਈ ਆ। ਹਾਂਜੀ ਮਿੱਤਰੋ, ਅਸੀਂ ਅੱਜ ਦੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਹੁਣ ਆਪਾਂ ਤੁਹਾਨੂੰ ਮਿਲਦੇ ਆ ਕਿਸੇ ਅਗਲੀ ਫਨੀ ਕਮੈਂਟਾਂ ਵਾਲੀ ਵੀਡੀਓ 'ਚ। ਬਾਕੀ ਇਹ ਵੀਡੀਓ ਆਪਾਂ ਫਨ ਤੌਰ ਰਸਤੇ ਪਾਉਂਦੇ ਹਾਂ, ਕੋਈ ਵੀ ਮੇਰਾ ਵੀਰ ਭਰਾ ਜਾਂ ਭੈਣ ਦਿਲ ਤੇ ਨਾ ਲਾਵੇ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।